ਨਹੀਂ, ਉਹ Cheema Y ਨਾਲ ਤਾਂ ਕੋਈ ਕੰਟਰੋਵਰਸੀ ਤਾਂ ਨਹੀਂ ਹੋਈ ਤੁਹਾਡੀ?
ਨਹੀਂ ਨਹੀਂ,
Cheema Y ਦਾ ਨਾ ਇੱਕ ਲਾਈਨ ਸੀਗੀ।
ਉਹ ਕਿਸੇ ਨੇ ਨਾ ਕਰ ਦਿੱਤਾ। ਉਹ ਬਣਾ ਦਿੰਦੇ ਆ ਨਾ ਅੱਜ ਕੱਲ।
ਘੋੜੇ ਘੋੜੇ ਹੁਣੇ ਡੱਬਾ ਚ ਆਏ, ਪਹਿਲਾਂ ਇਹਨਾਂ ਦੋਨਾਂ ਹੱਥਾਂ ਨਾਲ ਦਾਤਰ ਚਲਾਏ ਆ, ਉਹ ਬਿਲਕੁਲ ਮੈਚ ਹੁੰਦੀ ਆ ਮੀਆਂ ਲਾਈਨ।
ਉਹ ਕੁਦਰਤੀ ਆ, ਦੇਖੋ ਕੁਦਰਤੀ ਆ।
ਹੂੰ ਹੂੰ
ਮੈਂ ਤਾਂ ਕੋਈ ਕਦੀ ਮੈਂ ਇਦਾਂ ਹਰ ਇੱਕ ਬੰਦਾ ਚਾਹੁੰਦਾ ਹੋਣਾ, ਮੈਂ ਵੀ ਚਾਹੁੰਦਾ ਵੀ ਕਿਸੇ ਦੀ ਕਾਪੀ ਨਾ ਹੋ ਜਾਵੇ। ਤੇ ਜੇ ਕੋਈ ਚੀਜ਼ ਮਾਰਕੀਟ 'ਚ ਆਈ ਆ, ਜੇ ਕਈ ਵਾਰੀ ਉਹਨਾਂ ਨਾਲ ਮੇਲ ਜੋਲ ਖਾਂਦੀਆਂ, ਸਾਨੂੰ ਹੁੱਕ ਲਾਈਨ, ਸਾਨੂੰ ਗੀਤ ਮਿਲ ਜਾਂਦੇ ਆ, ਫਿਰ ਉਹਨੂੰ ਛੱਡਣਾ ਪੈਂਦਾ ਆ, ਕਿਉਂਕਿ ਜੇ ਉਹ ਮਾਰਕੀਟ 'ਚ ਹਿੱਟ ਹੋਇਆ ਗੀਤ ਨਾ, ਫਿਰ ਉਹ ਤਾਂ ਲੋਕਾਂ ਨੇ ਸੁਣਿਆ ਹੀ ਹੁੰਦਾ, ਤੇ ਬੇਬੈਟਰ ਹੁੰਦਾ ਕਿ ਤੁਸੀਂ ਅਲੱਗ ਕਰੋ। ਉਹ ਇਦਾਂ ਭੋਲੇ ਭਾ ਕਈ ਚੀਜ਼ਾਂ ਮਿਲ ਜਾਂਦੀਆਂ, ਤੇ ਉਦਾਂ ਮੈਂ ਤੱਕ ਕੇ ਨਹੀਂ ਕੁਛ ਕੀਤਾ।
ਮਤਲਬ ਕੋਈ ਰਿਪਲਾਈ ਨਹੀਂ ਕੀਤਾ ਸੀ?
ਰਿਪਲਾਈ ਨਹੀਂ, ਉਹ ਇੱਕ ਦੂਜੇ ਨੂੰ ਕੀਤਾ। ਮੈਂ ਉਸ ਚੱਕਰੀ 'ਚ ਪੈਣਾ ਨਹੀਂ ਚਾਹੁੰਦਾ, ਮੈਂ ਆਪ ਚੱਕਰੀ ਘੁਮਾਉਣੀ ਮੰਗਦਾ।
ਅੱਜ ਕੱਲ ਦੌਰ ਚੱਲਦਾ ਨਾ ਵੀ ਇੱਕ ਦੂਜੇ ਦੇ ਰਿਪਲਾਈ ਦਾ, ਇੱਕ ਨੇ ਗਾਣਾ ਕੱਢਤਾ, ਦੂਜਾ ਨਾਲ ਰਿਪਲਾਈ।
ਹਾਂ, ਨਹੀਂ, ਮੈਂ ਨਹੀਂ ਦਿੱਤਾ। ਉਹ ਕਿਸੇ ਨੇ ਚੱਕਿਆ ਕੰਮ ਉਹ ਵੀ ਇਦਾਂ ਹੋ ਜਵੇ, ਤੇ ਮੈਂ ਉਹਦਾ ਕੀਤਾ ਨਹੀਂ। ਮੈਂ ਪਰ ਦੇਖਿਆ ਉਹ ਚੀਜ਼ ਵੀ ਉਹ Cheema Y ਨੂੰ ਰਿਪਲਾਈ ਕੀਤਾ KS ਮੱਖਣ ਨੇ, ਮੈਂ ਆਇਸਾ।
ਨਹੀਂ, ਤੁਸੀਂ ਜਦੋਂ ਦੇਖੀ ਤੁਹਾਨੂੰ ਵਧੀਆ ਲੱਗਿਆ ਵੀ ਚਰਚਾ ਦਾ ਵਿਸ਼ਾ ਤੇ ਤੁਹਾਨੂੰ ਲੱਗਿਆ ਵੀ ਹਾਂ ਚਲੋ ਚਰਚਾ ਹੁੰਦੀ ਵੀ ਵਧੀਆ?
ਹਾਂ, ਠੀਕ ਆ, ਮੈਂ ਕਿਹਾ ਹਾਂਜੀ। ਆਹੋ, ਮੈਂ ਕਿਹਾ ਚੱਲ ਇਹ ਤਾਂ ਹੋਣਾ ਚਾਹੀਦਾ, ਪਰ ਆਪਾਂ ਉਹਨੂੰ ਵੀ ਪਤਾ, ਆਪਾਂ ਨੂੰ ਵੀ ਪਤਾ ਵੀ ਉਹਨੇ ਆਪਾਂ ਨੇ ਨਹੀਂ ਕੁਛ ਕਿਹਾ, ਆਪਾਂ ਉਹਨੂੰ ਨਹੀਂ ਕਿਹਾ, ਹਨਾ।
ਨਹੀਂ, ਉਦਾਂ ਕਿੱਦਾਂ ਨਵੇਂ ਸਿੰਗਰਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਵਧੀਆ ਲੱਗਦਾ?
ਦੇਖੋ, ਜਿਹੜੇ ਬੰਦੇ ਹਿੱਟ ਆ ਉਹ ਸਾਰੇ ਵਧੀਆ ਹੀ ਆ, ਜਿਹੜੇ ਆ ਰਹੇ ਮਾਰਕੀਟ 'ਚ। ਤੇ ਮੇਰਾ ਫਰਜ਼ ਬਸ ਇੱਕੋ ਹੀ ਆ, ਮੈਂ ਉਹਨਾਂ ਨਾਲ ਜੈਲਸ ਨਹੀਂ ਕਰਨੀ, ਕਿਉਂਕਿ ਮੈਂ ਜੈਲਸ ਨਹੀਂ ਕਰਨੀ ਤੇ ਮੈਂ ਆਪ ਟ੍ਰੈਂਡਿੰਗ ਵਿੱਚ ਆ, ਤੇ ਮੇਰੇ ਨਾਲ ਕੋਈ ਕਰਦਾ ਮੈਨੂੰ ਉਹਦੇ ਬਾਰੇ ਪਤਾ ਨਹੀਂ। ਤੇ ਮੈਂ ਬਸ ਇੱਕੋ ਹੀ ਫੋਕਸ ਆ ਵੀ ਜਿਹੜਾ ਆਉਂਦਾ ਨਵਾਂ ਪੁਰਾਣਾ ਜਿੰਦਾਬਾਦ। ਤੇ ਮੇਰੇ ਸਮਕਾਲੀ ਵੀ, ਮੇਰੀ ਤਾਂ ਵਿਸ਼ੇਸ਼ ਗੁੱਡ ਵਿਸ਼ੇਸ਼ ਹੁੰਦੀਆਂ, ਤੇ ਜੇ ਮੈਂ ਕਿਸੇ ਲਈ ਚੰਗਾ ਸੋਚੂੰਗਾ, ਮੇਰੇ ਲਈ ਵੀ ਰਾਹ ਸਾਫ਼ ਹੋਣਾ ਮੇਰੇ ਲਈ।
ਬੜੇ ਘੱਟ ਸਿੰਗਰਸ ਨੇ, ਮਤਲਬ ਜੇ ਮੈਂ ਸੀਨੀਅਰਸ ਵੀ ਕਹਾਂ, ਜਿਹੜੇ ਕਹਿੰਦੇ ਆ ਵੀ ਨਵਿਆਂ ਨਾਲ ਪਿਆਰ ਹੁੰਦਾ, ਪਰ ਤੁਹਾਡੀਆਂ ਵੀਡੀਓਜ਼ ਜਦੋਂ ਵੀ ਦੇਖੀਦਾ ਕਦੇ ਨਾ ਕੋਈ ਨਵਾਂ ਸਿੰਗਰ ਨਾਲ ਰੀਲ ਪਾਈ ਹੁੰਦੀ ਹੈ। ਪ੍ਰੇਮ ਢਿੱਲੋਂ ਨਾਲ ਵੀ ਤੁਸੀਂ ਪਿੱਛੇ
ਹਾਂ, ਮੈਂ ਮਿਲਦੇ ਵਰਤਦੇ ਰਹਿੰਦੇ ਆ ਜਿੱਥੇ ਕਿਤੇ ਆਰਟਿਸਟ ਟੱਕਰਦਾ, ਕਿਉਂਕਿ ਆਰਟਿਸਟ ਮੇਰੀ ਲਾਈਨ ਆ। ਜੇ ਮੈਂ ਉਹਨੂੰ ਨਾ ਪਿਆਰ ਕਰੂੰਗਾ ਤੇ ਫਿਰ ਮੇਰੇ ਲਈ ਮਾੜੀ ਗੱਲ ਆ। ਤੇ ਕਿਉਂਕਿ ਮੈਂ ਚਾਹੁੰਦਾ ਵੀ ਜਿਸ ਵੀ ਫੀਲਡ 'ਚ ਆ ਤੁਸੀਂ, ਮੇਰਾ ਖਿਆਲ ਤੁਹਾਡੇ ਨਾਲ ਇਹ ਗੱਲ ਸਾਂਝੀ ਹੋਈ ਵੀ ਜਿਸ ਫੀਲਡ 'ਚ ਬੰਦਾ ਉਹ ਉਹਦੀ ਸੁੱਖ ਮਨਾਉਣੀ ਚਾਹੀਦੀ ਆ, ਹੈਨਾ। ਤੇ ਉਹਦੇ ਵਿੱਚ ਇਹ ਆ ਵੀ ਨਵੇਂ ਮੁੰਡੇ ਆ ਰਹੇ ਆ, ਕਦੀ ਅਸੀਂ ਵੀ ਨਵੇਂ ਸੀਗੇ, ਅਸੀਂ ਵੀ ਸਟਰਗਲ ਕੀਤੀ, ਉਹ ਵੀ ਕਰਦੇ ਆ, ਕਈ ਕਰ ਰਹੇ ਆ, ਕਈ ਪਾਸ ਹੋ ਗਏ, ਹਨਾ। ਤੇ ਬਾਕੀ ਕਿਸਮਤ ਆ। ਹਾਂ, ਸਿੱਧੀ ਜੀ ਗੱਲ।
ਗੱਲ ਵੈਸੇ ਸ਼ੁਰੂਆਤੀ ਸਵਾਲਾਂ ਤੋਂ ਹੋ ਗਈ। ਮੈਂ ਪਹਿਲਾਂ ਤੁਹਾਡੀ ਪਰਿਵਾਰ ਬਾਰੇ ਪੁੱਛਣਾ ਸੀ, ਪਰਿਵਾਰ ਕਿੱਦਾਂ ਚੰਗਾ, ਤੇ ਗੱਲ ਏਦਾਂ ਦੀ ਕਰਦੇ।
ਆਹੋ, ਨਹੀਂ, ਆਪਾਂ ਕਿਹੜਾ ਕੋਈ ਉਹਦਾ ਪ੍ਰੀ ਪਲਾਨ ਆ।
ਪ੍ਰੀ ਪਲਾਨ ਹੈ।
ਆਹ, ਤਦ ਹੀ ਤਾਂ ਥੋੜਾ ਮਜ਼ਾ ਵੀ ਰਹਿੰਦਾ ਨਾ। ਉਹ ਚ ਬੰਦਾ ਬੰਦਿਸ਼ ਹਾਂਜੀ, ਬੰਦਿਸ਼ ਵਿੱਚ ਤਾਂ ਮੈਂ ਆਪਣੀ ਗੀਤ 'ਚ ਮੈਂ ਆਪਣੀ ਤਰਜ਼ ਭੁੱਲ ਜਾਂਦਾ।
ਬੰਦਿਸ਼ ਹੀ ਰਹਿੰਦੀ ਹੈ। ਨਹੀਂ ਨਹੀਂ, ਕਦੇ ਕਦੇ ਏਦਾਂ ਹੋਇਆ ਵੀ ਤਰਜ਼ ਭੁੱਲੇ ਹੋਵੋ?
ਹਾਂ, ਮੈਂ ਸੱਚੀ ਭੁੱਲ ਗਿਆ ਕਈ ਵਾਰੀ। ਹੁਣ ਜਿਹੜੇ ਨਵੇਂ ਗੀਤ ਆਏ ਆ, ਉਹ ਥੋੜੇ ਨਵੇਂ ਸਟਾਈਲ ਦੇ ਆ।
ਹਾਂਜੀ ਹਾਂਜੀ
ਤੇ ਉਹ ਮੈਨੂੰ ਫਰਮਾਇਸ਼ ਆ ਗਈ ਮੂਹਰੇ, ਜਿੰਨੇ ਵੀ ਮੈਂ ਤਿੰਨ ਚਾਰ ਨਵੇਂ ਗੀਤ ਆਏ ਆਪਣੇ ਹੁਣ ਲੇਟੈਸਟ, ਉਹਨਾਂ ਦੇ ਵਿੱਚ ਇੱਕ ਦੋ ਮੂੰਹ ਚੜ ਗਏ ਤੇ ਉਹ ਮੈਂ ਸੋਚਿਆ ਵੀ ਆਹ ਗੀਤ ਹਾਲੇ ਨਵਾਂ ਆਇਆ, ਇਹ ਕਿਹੜਾ ਕਿਸੇ ਨੇ ਹਾਲੇ ਫਰਮਾਇਸ਼ ਉਹ ਜਦੇ ਜਿੰਨੀਆਂ ਵੀ ਮੈਂ ਦੋ ਤਿੰਨ ਸਟੇਜਾਂ ਤੇ ਗਿਆ ਹਾਂ ਨਵੇਂ ਚ, 31 ਦਾ ਸੀਗਾ, 31 ਦਸੰਬਰ ਦਾ ਤੇ 1 ਜਨਵਰੀ ਦਾ, ਉਹਦੇ ਵਿੱਚ ਉਹ ਫਰਮਾਇਸ਼ਾਂ ਹੀ ਉਹਨਾਂ ਸਾਰਿਆਂ ਗੀਤਾਂ ਦੀਆਂ ਆ ਗਈਆਂ।
ਹਾਂਜੀ ਹਾਂਜੀ ਕਿਸੇ ਕਿਸੇ ਨੇ ਬੋਲਣਾ।
ਅੱਗੇ ਇਦਾਂ ਹੁੰਦਾ ਸੀ ਵੀ ਪੁਰਾਣੇ ਗੀਤ ਜਿਹੜੇ ਧੱਕੜ ਗੀਤ ਆ, ਉਹੋ ਹੀ ਆਉਣੇ ਆ। ਜੇ ਮੈਂ ਹੋਰ ਵੀ ਸ਼ੁਰੂ ਕਰਦਾ, ਮੈਂ ਕਹਿ ਹਟਿਆ ਇੰਟਰਵਿਊ 'ਚ ਵੀ ਮੈਂ ਤਿਆਰੀ ਕਰਦਾ ਆ, ਉੱਥੇ ਜਾ ਕੇ ਫੇਰ ਪੁਰਾਣਾ ਸੁਣਦੇ। ਹੁਣ ਉਲਟ ਹੋ ਗਿਆ, ਨਵੇਂ ਸਾਲ 'ਚ 35 ਸੱਟੇ। ਮੈਂ ਕਿਹਾ ਵੀ ਇਦਾਂ ਹੋਊਗਾ, ਉਹ ਗੀਤ ਫਰਮਾਇਸ਼ ਆ ਗਈ ਨਵਿਆਂ ਦੀ। ਤੇ ਫੇਰ ਉਹ ਚਲੋ ਆਪਣੇ ਗੀਤ ਸੀਗਾ ਦਿਮਾਗ 'ਚ, ਪਰ ਇੱਕਦਮ ਪੈ ਗਿਆ ਪੰਗਾ।
ਪੈ ਗਿਆ ਪੰਗਾ।
ਫਿਰ ਮੈਂ ਪਿੱਛੇ ਮੁੰਡੇ ਕੋਲ, ਔਰਗਨ ਵਾਲੇ ਕੋਲ ਗਿਆ, ਉਹ ਵੀ ਮੇਰੇ ਮੂੰਹ ਚੱਕ ਕੇ ਦੇਖੇ। ਫਿਰ ਮੈਂ ਜਦੋਂ ਇੱਥੇ ਇੱਥੇ ਰਿਹਰਸਲ ਕੀਤੀ ਸੀ ਜਿੱਥੇ ਆਪਾਂ ਬੈਠੇ ਆ, ਫਿਰ ਮੈਂ ਕਿਹਾ ਯਾਰ ਉਹ ਲੜਾਓ ਦਿਮਾਗ, ਮਾੜਾ ਜਿਹਾ ਕੰਨ 'ਚ ਪਾ ਦਿਓ, ਫਿਰ ਤਾਂ ਕੰਮ ਚੱਕ ਦੀਦਾ। ਇੱਕਦਮ ਉਹ ਪਿਕਅਪ ਨਹੀਂ ਹੋਈ ਮੇਰੇ ਤੋਂ। ਤੇ ਜਦੋਂ ਫਰਮਾਇਸ਼ ਆਈ, ਕਹਿ ਮੈਂ ਤੇ ਮਾਈਕ ਤੇ ਦਿੱਤਾ, ਲੈ ਵੀ ਹੁਣ ਵੀਰ ਨੇ ਫਰਮਾਇਸ਼ ਕੀਤੀ ਆ।
ਫਰਮਾਇਸ਼ ਕੀਤੀ ਹੈ।
ਤੇ ਲਿਆ ਵੀ ਇਹੀ ਗਾਈਏ। ਉਹ ਮੁੜ ਕੇ ਇੱਕਦਮ ਦਿਮਾਗ ਚੋਂ ਵਿਸਰ ਗਿਆ ਤੇ ਉਹ ਮੈਨੂੰ ਲੱਗਾ ਉੱਤੇ 20-30 ਸੈਕਿੰਡ, ਹਾਫ ਮਿੰਟ ਵੀ ਮੈਨੂੰ ਉਹਨੂੰ ਦਿਮਾਗ 'ਚ ਲਿਆਉਣ ਲਈ, ਫਿਰ ਚੱਕਤਾ ਫੱਟੇ।
ਫਿਰ ਚੱਕਦਾ, ਫਿਰ ਸ਼ੁਰੂ ਹੋ ਗਏ ਸੀ।
ਹਾਂਜੀ ਹਾਂਜੀ।
ਮੈਂ ਨਾ ਤੁਹਾਡੀ ਗੱਲ ਸੁਣ ਕੇ ਮੇਰਾ ਇੱਕ ਪੋਡਕਾਸਟ ਹੀ ਸੀਗਾ, ਜੋਨੀ ਬਾਬੇ ਨਾਲ ਕੀਤਾ ਸੀ ਮੈਂ। ਉਹ ਕਹਿੰਦੇ ਕਈ ਵਾਰ ਨਾ ਕੀਰਤਨ ਕਰਦੇ ਕਰਦੇ ਅਸੀਂ ਲਾਈਨ ਭੁੱਲ ਜਾਂਦੇ ਆ, ਫਿਰ ਅਸੀਂ ਵਾਜਾ ਥੋੜੀ ਜਿਹੀ ਜ਼ਿਆਦਾ ਵਜਾ ਲਈਦਾ।
ਇਦਾਂ ਹੋ ਜਾਂਦੀ।
ਤੁਹਾਡੇ ਨਾਲ ਵੀ ਉਹੀ ਚੀਜ਼ ਹੋਈ।
ਆ ਨਹੀਂ, ਮੇਰੇ ਨਾਲ ਹਾਂ, ਤਾਜ਼ੀਆਂ ਤਾਂ ਦੋ ਤਿੰਨ ਗੱਲਾਂ ਹੋਈਆਂ ਤੇ ਹੁੰਦੀ ਰਹਿੰਦੀ ਇਦਾਂ ਕਿਤੇ ਨਾ ਕਿਤੇ। ਕਈ ਨਾ ਕਿਤੇ ਨਾ ਕਿਤੇ ਸਲਿੱਪ ਹੋ ਜਾਂਦਾ ਨਾ।
ਹੋਰ ਕਿੱਦਾਂ ਪਰਿਵਾਰ ਕਿੱਦਾਂ? ਏਕਮ ਦਾ ਕੀ ਹਾਲ ਆ?
ਹਾਂਜੀ, ਏਕਮ ਸਿੰਘ ਗੋਡਿਆ ਆ ਰਿਹਾ ਜੀ।
ਆ ਰਿਹਾ?
ਹਾਂਜੀ, 15 ਤਰੀਕ ਨੂੰ।
15 ਤਰੀਕ ਨੂੰ।
ਹਾਂਜੀ।
ਏਕਮ ਦੀ ਮੈਨੂੰ, ਚਲੋ ਤੁਸੀਂ ਮੈਨੂੰ ਪਿਛਲੀ ਵਾਰੀ ਦੱਸਿਆ ਸੀਗਾ।
ਹਾਂਜੀ।
ਆਪਾਂ ਪੋਡਕਾਸਟ 'ਚ ਵੀ ਗੱਲ ਕੀਤੀ ਸੀ, ਪਰ ਉਸ ਤੋਂ ਬਾਅਦ ਏਕਮ ਦੀ ਵੀਡੀਓ ਵੀ ਆਈ, ਬੈਸਟ ਰੇਡਰ ਬਣਿਆ ਇਹ।
ਹਾਂਜੀ, ਉੱਥੇ ਅੰਡਰ 25 ਚ ਉੱਥੇ ਟੋਰਾਂਟੋ। ਫਿਰ ਉਸੇ ਦਿਨ ਉਹਨੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਫੇਰ ਦੂਜੇ ਦਿਨ ਅਮਰੀਕਾ 'ਚ ਸੀਗੇ ਟੂਰਨਾਮੈਂਟ। ਉੱਥੇ ਕਾਫੀ ਹੁਣ ਉਹ ਟੀਮਾਂ ਬਣੀਆਂ, ਉਹ ਸਾਰੇ ਇੱਕ ਦੂਜੇ ਨੂੰ ਨਿਆਣੇ ਜਾਣਦੇ ਆ। ਤੇ ਫਿਰ ਮੈਨੂੰ ਕਹਿੰਦਾ ਵੀ ਮੈਂ ਡੈਡੀ ਜਾਣਾ ਉੱਥੇ, ਵੀ ਮੈਨੂੰ ਸੱਦਾ ਆਇਆ। ਮੈਂ ਕਿਹਾ ਚੱਲ ਠੀਕ ਆ, ਵੀ ਤੂੰ ਜਾਇਆ, ਵੀ ਨਾਲੇ ਛੁੱਟੀ ਆ ਤੈਨੂੰ, ਜੇ ਅਗਲੇ ਸੱਦਦੇ ਆ ਤਾਂ।
ਉੱਥੇ ਗਿਆ ਸੀ। ਫਿਰ ਉੱਥੇ ਉਹ ਮੈਚ ਆਲਰੇਡੀ ਹੋ ਗਿਆ ਸੀ। ਉਹ ਫਿਰ ਇਦਾਂ ਹੁੰਦੀ ਵੀ ਜਿਹੜੀ ਟੀਮ ਪਹਿਲਾਂ ਖੇਡ ਗਈ, ਉਹ 'ਚ ਫਿਰ ਪਲੇਅਰ ਦੂਜੇ ਨੂੰ ਖੇਡਣ ਨਹੀਂ, ਹਾਲੇ ਹੈ ਤਾਂ ਨਿਆਣੇ ਸੀ, ਪਰ ਉਹਨਾਂ ਦੇ ਵੀ ਰੂਲ ਰੈਗੂਲੇਸ਼ਨ ਹੁੰਦੇ। ਫਿਰ ਉੱਥੇ ਜਿੱਦਾਂ ਮੁੜ ਕੇ ਮੈਚ ਹੋਣੇ ਸੀਗੇ ਮੇਨ, ਜਿਹੜੇ ਸਾਰੇ ਵੱਡੀਆਂ ਟੀਮਾਂ ਸੀਗੀਆਂ, ਤੇ ਫਿਰ ਉੱਥੇ ਉਹਨੂੰ ਮੌਕਾ ਮਿਲ ਗਿਆ, ਗੁੱਡ ਪਰਫਾਰਮੈਂਸ ਸੀਗੀ। ਫਿਰ ਮੈਂ ਸੋਚਦਾ ਵੀ ਇਸ ਸਾਲ ਉਹਨੂੰ ਮਿਹਨਤ ਮੁਹਨਤ ਕਰਾ ਕੇ ਹੈ ਨਾ ਉਸ ਲੈਵਲ ਦਾ ਵੀ, ਨਾਲੇ ਮੈਚ ਮੁਚ ਇੱਥੇ ਲੱਗ ਜਾਣਗੇ, ਇੰਡੀਆ ਸੱਦ ਕੇ ਜਿਹੜੇ ਜੂਨੀਅਰ ਮੁੰਡੇ ਆ ਉਹਨਾਂ ਨਾਲ ਫਿਰ। ਪਰ ਉਹ ਉੱਥੇ ਹੀ ਉਹ ਹੁਣ ਠੀਕ ਆ, ਕੌਨਫੀਡੈਂਟ ਆ ਪੂਰਾ।
ਕੌਨਫੀਡੈਂਟ। ਇੱਕ ਗੱਲ ਕਹਿੰਦੇ ਕਹਿੰਦੇ ਜ਼ਿੰਦਗੀ ਦਾ ਨਜ਼ਾਰਾ ਉਦੋਂ ਆਉਂਦਾ ਜਦੋਂ ਪੁੱਤ ਪਿਓ ਦੇ ਨਾਲ ਦਾ ਹੋ ਜਾਏ, ਕੱਦ ਕਾਠੀ ਵੀ ਨਾਲ ਦੀ ਹੋ ਜਾਏ, ਬਿਲਕੁਲ ਜ਼ੋਰ ਵੀ ਉਦਾਂ ਦਾ ਆ ਜਾਏ। ਨਜ਼ਾਰਾ ਆ ਰਿਹਾ ਹੁਣ ਉਹ ਜ਼ਿੰਦਗੀ ਦਾ?
ਹਾਂਜੀ, ਐ ਤਾਂ ਹੁਣ ਠੀਕ ਆ, ਬਾਬੇ ਦਾ ਧੰਨਵਾਦ ਆ ਹੈ, ਮਹਾਰਾਜ ਦਾ, ਪਰਮਾਤਮਾ ਦਾ। ਪਰ ਹੁਣ ਫਿਰ ਜਦੋਂ ਮੈਦਾਨ 'ਚ ਮੂਹਰੇ ਵੀ
ਮੂਹਰੇ ਫਿਰ ਉਦਾਂ ਦੇ
ਪਿਆਂ ਦੇ ਪੁੱਤ ਆਏ ਉਹਨੇ ਵੀ ਹੁਣ ਉਹ ਫਿਰ ਜਦੋਂ ਹੋਣਗੇ ਭੇੜ ਸਾਨ੍ਹਾਂ ਦੇ, ਫਿਰ ਪਤਾ ਲੱਗੂ।
ਤੁਸੀਂ ਉਹਨੂੰ ਭਲਵਾਨੀ ਚ ਪਾਇਆ ਸੀਗਾ? ਕਿਉਂਕਿ ਉਹ ਵੀਡੀਓ ਤੁਸੀਂ ਭਲਵਾਨੀ ਚ ਪਾਇਆ।
ਹਾਂ, ਉਹਨੇ ਬੋਲਿਆ ਵੀ ਉਹ ਮੈਂ ਇਦਾਂ ਚਾਹੁੰਦਾ ਸੀ, ਇੰਡੀਵਿਜੂਅਲ ਗੇਮ ਆ ਨਾ, ਤੇ ਵੀ ਤੂੰ ਹਾਲੇ ਇਹ ਕਰ ਲਾ।
ਉਹ ਕਬੱਡੀ
ਮੇਰਾ ਸ਼ੌਂਕ ਸੀ ਐਕਚੁਅਲੀ, ਮੇਰਾ ਪਰਸਨਲੀ।
ਤੁਹਾਡਾ ਸ਼ੌਂਕ ਸੀ?
ਸ਼ੌਂਕ ਸੀ। ਮੈਂ ਹਰ ਇੰਟਰਵਿਊ 'ਚ ਹੀ ਮੈਂ ਗੱਲ ਸਾਂਝੀ ਕਰਦਾ ਵੀ ਸਾਡਾ ਇੱਥੇ ਭਲਵਾਨ ਬਹੁਤ ਤਕੜੇ ਹੋਏ, ਰੁਸਤਮ ਹਿੰਦ ਹੋਏ ਆ।
ਬਿਲਕੁਲ।
ਹਾਂ।
ਇਹਦਾ ਪਿੰਡ ਮੰਨਿਆ ਜਾਂਦਾ।
ਸੱਤ ਅੱਠ ਬੜੇ ਨਾਮੀ ਭਲਵਾਨ ਹੋਏ, ਬਾਅਦ ਚ ਵੀ ਮੁੰਡੇ ਆਉਂਦੇ ਰਹੇ। ਹੁਣ ਵੀ ਸਟਿਲ ਸਾਡੇ ਪਿੰਡ ਖਾੜਾ ਹੈਗਾ ਆ ਗਿਰਦਾਵਰ ਪਹਿਲਵਾਨ ਜੀ ਦੇ ਨਾਂ ਤੇ, ਤੇ ਉੱਥੇ ਕਾਫੀ ਮੁੰਡੇ ਲਾਗੇ ਪਿੰਡਾਂ ਤੋਂ ਵੀ ਆਉਂਦੇ। ਸਾਡੇ ਪਿੰਡ ਦਾ ਮੁੰਡਾ ਵੀ ਆ ਜਗਰੂਪ ਸਿੰਘ। ਤੇ ਉਹ ਮੈਨੂੰ ਇਹ ਸੀ ਵੀ ਇਹ ਰੈਸਲਿੰਗ ਕਰੇ, ਤੇ ਉਹ ਫਿਰ ਜਿਹੜੇ ਉਹਦੇ ਨਾਲ ਦੇ ਮੁੰਡੇ ਸਾਰੇ ਕਬੱਡੀ ਵੱਲ ਨੂੰ ਹੋ ਗਏ, ਤੇ ਉਹ ਦਸ ਬਾਈ ਫਿਰ ਮੈਂ ਕਿਹਾ, ਸਾਰਿਆਂ ਨਾਲ ਮੈਂ ਗੱਲ ਕੀਤੀ, ਮੈਂ ਥੋੜਾ ਜਿਹਾ ਹੋਇਆ ਵੀ ਡਿਸਟਰਬ ਜਿਹਾ। ਮੈਂ ਕਿਹਾ, ਜਦੋਂ ਮੈਨੂੰ ਕਹਿੰਦਾ ਵੀ ਮੈਂ ਕਬੱਡੀ ਖੇਡਣੀ, ਮੈਂ ਕਿਹਾ ਚੱਲ ਤੂੰ ਇੱਧਰ ਟਾਈਮ ਲਾ ਲਾ, ਵੀ ਹੁਣ ਤੂੰ ਨੇੜੇ ਗਿਆ, ਇੱਕ ਦੋ ਡੰਡੇ ਰਹਿ ਗਏ ਆ ਤੇ ਥੋੜਾ ਜ਼ੋਰ ਮਾਰ ਲਾ, ਤੇ ਇੰਡੀਵਿਜੂਅਲ ਗੇਮ ਆ, ਜੇ ਤਕੜਾ ਹੂੰ ਤਾਂ ਢਾਹ ਜਾਊਂ, ਜੇ ਮਾੜਾ ਹੋਇਆ ਤਾਂ ਢਹਿ ਜਾਊਂਗਾ। ਸਿੱਧੀ ਗੱਲ ਆਪਾਂ, ਕਿਉਂਕਿ ਜਿਹੜੇ ਦੂਜੇ ਕਿਸੇ ਨੇ ਘੁਲਣਾ, ਉਹ ਵੀ ਕਿਸੇ ਮਾਂ ਦੇ ਪੇ ਦੇ ਪੁੱਤ ਆ ਨਾ। ਤੇ ਆਪਾਂ ਨੂੰ ਇਹ ਨਹੀਂ ਹੁੰਦਾ ਵੀ ਸਾਡਾ ਨਿਆਣਾ, ਹਾਂ, ਉਹ ਲਈ ਗੁੱਡ ਵਿਸ਼ੇਜ ਆ, ਮੇਰੀ ਪਹਿਲਾਂ ਤਾਂ ਉਹਦੇ ਲਈ ਹੋਣੀ ਆ।
ਪਹਿਲਾਂ ਤਾਂ ਬਿਲਕੁਲ।
ਇਹ ਏਡੇ ਵੀ ਨਹੀਂ ਆਪਾਂ ਕਹਿੰਦੇ, ਪਰ ਮੋਹਰੇ ਵੀ ਆਉਣਾ, ਉਹਨਾਂ ਦੀਆਂ ਵੀ ਮਿਹਨਤਾਂ ਖੁਰਾਕਾਂ ਖਾਧੀਆਂ ਹੁੰਦੀਆਂ, ਤੇ ਗੁੱਡ ਲੱਕ ਉਹਨਾਂ ਲਈ ਵੀ। ਕੋਈ ਸਾਰਾ ਇਦਾਂ ਹੀ ਚੱਲੂਗਾ, ਫਲੋ ਬਣ ਕੇ ਚੱਲੂਗਾ ਤਾਂ ਸਾਡਾ ਪੰਜਾਬ ਜਿੰਦਾਬਾਦ ਆ।
ਕਬੱਡੀ ਤੋਂ ਤੁਸੀਂ ਰੋਕਿਆ ਕਿਉਂ?
ਨਹੀਂ, ਮੈਂ ਕਬੱਡੀ ਤੋਂ ਰੋਕਿਆ ਨਹੀਂ ਸੀ। ਮੇਰਾ ਸ਼ੁਰੂਆਤ ਇੱਧਰ ਨੂੰ ਸੀ ਤਵੱਜੋ।
ਤਵੱਜੋ ਇੱਧਰ।
ਹਾਂ।
ਤੁਸੀਂ ਆਪ ਵੀ ਕਬੱਡੀ ਖੇਡੀ?
ਮੈਂ ਹਾਂ, ਪਿੰਡ ਪੱਧਰ ਤੇ ਉੱਦਾਂ ਮੈਚ ਦੂਜੇ ਵੀ ਲਾਏ, ਥੋੜੇ ਲਾਏ, ਮੈਂ ਥੋੜਾ ਟਾਈਮ ਹੀ ਖੇਡੀ, ਪਿੰਡ ਪੱਧਰ ਤੇ ਹੀ ਖੇਡਦੇ ਰਹੇ ਆਪਣੇ।
ਕਈ ਲੋਕ ਇਹ ਵੀ ਕਹਿੰਦੇ ਆ ਵੀ KS ਮੱਖਣ ਨੇ ਸੰਦੀਪ ਨਾਲ ਵੀ ਖੇਡੀ ਹੈ ਕਬੱਡੀ।
ਹਾਂ, ਸੰਦੀਪ ਉਦੋਂ ਉਹ ਜੂਨੀਅਰ ਸੀ ਸਾਡੇ ਤੋਂ।
ਅੱਛਾ, ਜੂਨੀਅਰ।
ਹਾਂਜੀ, ਉਹ ਜੂਨੀਅਰ ਸੀਗਾ। ਨੰਗਲ ਅੰਬੀਆਂ ਦੀ ਤੁਸੀਂ ਗੱਲ ਕਰ?
ਨੰਗਲ ਅੰਬੀਆਂ ਦੀ ਗੱਲ।
ਹਾਂਜੀ, ਆਪਣੇ ਇਲਾਕੇ ਦਾ ਮੁੰਡਾ ਬਹੁਤ, ਇਹ ਛੋਟੇ ਸੀ ਸਾਡੇ ਤੋਂ।
ਅੱਛਾ, ਉਮਰ ਛੋਟੀ ਸੀ ਇਹਨਾਂ ਦੀ।
ਹਾਂਜੀ।
ਤੇ ਕਿੱਦਾਂ, ਵਧੀਆ ਖੇਡਦਾ ਸੀ ਉਦੋਂ ਵੀ?
ਹਾਂ, ਜਦੋਂ ਸਟਾਰਟ ਤੋਂ ਲੈ ਕੇ ਹੁਣ ਤੱਕ ਉਹ ਨੰਬਰ 1 ਸੀ, ਤਦੇ ਤਾਂ ਅੱਜ ਉਹਦਾ ਇੰਨਾ ਨਾਂ ਜਪ ਹੋ ਰਿਹਾ।
ਕਬੱਡੀ ਤੇ ਤੁਹਾਨੂੰ ਖੁੱਲ ਕੇ ਸਵਾਲ ਕਰ ਸਕਦਾ ਮੈਂ?
ਕਰੀ ਚਲੋ, ਕਰੀ ਚਲੋ। ਮੈਂ ਨਹੀਂ, ਆਪਾਂ ਕਿਹੜਾ ਕੋਈ
ਕਬੱਡੀ ਕਿਉਂਕਿ ਨਾ
ਜਿੰਨਾ ਮੈਨੂੰ ਪਤਾ ਉਨਾ ਮੈਂ ਦੱਸ ਸਕਦਾ।
ਉਹਨਾਂ ਦੱਸ ਸਕਦੇ ਹੋ?
ਹਾਂ।
ਕਬੱਡੀ ਦੀ ਬਦਨਾਮੀ ਬੜੀ ਹੋਈ ਹੈ ਪਿੱਛੇ।
ਉਹ ਹਾਂਜੀ, ਬਦਨਾਮੀ ਹੋਈ ਹੈ।
ਬਦਨਾਮੀ, ਚਲੋ ਮੈਂ ਖੁੱਲ ਕੇ ਹੀ ਗੱਲ ਕਰ ਦਿੰਦਾ, ਕੋਈ ਲੁਕੋ ਨਹੀਂ ਹੈਗਾ। ਲੱਖੇ ਨੇ ਵੀ ਬੜੇ ਇਲਜ਼ਾਮ ਲਗਾਏ ਨੇ।
ਹਾਂਜੀ ਹਾਂਜੀ
ਉਹਦੇ ਸਾਹਮਣੇ ਮੰਗੀ ਨੇ ਵੀ ਜਿਹੜੇ ਆ ਡਟ ਕੇ ਜਵਾਬ ਦਿੱਤੇ ਆ।
ਜੀ ਜੀ ਜੀ
ਲੱਖੇ ਨੇ ਇਲਜ਼ਾਮ ਲਾਏ ਸਟੀਰੋਇਡਸ ਨੇ, ਗੁੰਡਾਗਰਦੀ ਹੈ, ਗੈਂਗਸਟਰਵਾਦ ਹੈ।
ਹਾਂਜੀ ਹਾਂਜੀ
ਤੁਹਾਨੂੰ ਦੋਨਾਂ ਵਿੱਚੋਂ ਕੌਣ ਸਹੀ ਲੱਗਿਆ?
ਤੇ ਦੇਖੋ ਜੀ, ਜਿਹੜੀ ਕਬੱਡੀ ਦੀ ਚੀਜ਼ ਆ ਹੁਣ ਨਾ ਕਬੱਡੀ, ਮੈਂ ਅੱਜ ਵੀ ਇੱਕ ਪੋਡਕਾਸਟ ਕੀਤਾ, don't mind it, ਮੈਂ ਉਹਦੇ ਵਿੱਚ ਵੀ ਮੈਨੂੰ ਇਹ ਕੁਐਸਚਨ ਆਇਆ ਤੇ ਮੈਨੂੰ ਪਤਾ ਵੀ ਸੀ ਜਦੋਂ ਹੁਣ ਮੈਂ ਕੋਈ ਪੋਡਕਾਸਟ ਕਰੂੰਗਾ, ਜਿਹੜਾ ਮੁੱਦਾ ਆ ਤੇ ਉਹਦੇ ਵਿੱਚ ਇਹ ਕੁਐਸਚਨ ਆਉਣਾ ਹੀ ਆਉਣਾ ਕਿ ਅਸੀਂ ਜੁੜੇ ਆ, ਹਨਾ?
ਗੱਲ ਹੋਣੀ ਆ।
ਤੇ ਕਿਉਂਕਿ ਅਸੀਂ 5-7 ਸਾਲ ਘੈਂਟ ਟੀਮ ਬਣਾਈ ਕੱਪ ਚੱਕਣ ਵਾਲੀ, ਤੇ ਮੈਂ ਉਹਦੇ ਵਿੱਚ ਅਕਸਰ ਜ਼ਿਕਰ ਕਰਦਾ ਹੁੰਦਾ ਲੱਖਾ, ਦੁੱਲਾ, ਗਰਲਾਲ, ਸੋਨੂ ਜੰਪ, ਬਿੱਕਾ ਤਲਵੰਡੀ, ਗੱਬਰ ਮੌਲੀ ਵਾਲਾ, ਹਨਾ? ਇਹ ਸਾਡੇ ਪਲੇਅਰ ਸੀਗੇ। ਕਿੰਦਾ ਤੇ ਕਿੰਦਾ ਬਿਹਾਰੀ ਪੁਰੀਆ, ਉਹ ਜ਼ਿਆਦਾ ਟਾਈਮ ਨਹੀਂ, ਇੱਕ ਸਾਲ ਸਾਡੇ ਵੱਲੋਂ ਖੇਡੇ।
ਲੱਖਾ ਸਿਧਾਣਾ ਕਿ ਲੱਖਾ ਦੂਜਾ ਕਹਿ ਰਹੇ?
ਨਹੀਂ, ਲੱਖਾ ਗਾਜੀਪੁਰੀ।
ਗਾਜੀਪੁਰੀਆ।
ਦੁੱਲਾ ਬੱਗਾ ਵੀ ਸਾਡੇ ਵੱਲੋਂ ਖੇਡਿਆ। ਫਿਰ ਸਾਡੀ ਸਟਾਪ ਲਾਈਨ ਬੜੀ ਜ਼ਬਰਦਸਤ ਸੀ, ਤੀਰਥ ਗਾਖਲ ਤੇ ਬਿੱਟੂ ਦਗਾਲ, ਭਲਵਾਨ ਕਾਲਵਾਂ ਵਾਲਾ, ਇਦਾਂ ਹੋਰ ਘੁੱਦੇ ਹੁਣੀ ਮੁੰਡੇ ਕਾਲੇ ਸੰਘਿਆਂ ਦੇ ਆਉਂਦੇ ਰਹੇ ਆ ਜਿੱਦਾਂ ਮੁੰਡੇ ਸਾਡੇ ਟੀਮ ਦੇ ਵਿੱਚ ਨਾ।
ਬਿੱਟੂ ਦੁਗਾਲ ਆਉਂਦਾ ਰਹਿੰਦਾ ਵਾਹ ਜੀ।
ਪੱਕੇ ਪਲੇਅਰ ਇਹ ਸੀ ਪੰਜ ਸੱਤ ਤੇ ਉਹ ਤਾਂ ਕਰਕੇ ਅਸੀਂ ਜੁੜੇ।
ਹੂੰ ਹੂੰ
ਫਿਰ ਮੈਂ ਇੱਥੇ ਇੰਡੀਆ ਆ ਗਿਆ ਨਾ 3 ਕੁ ਸਾਲ ਬਾਅਦ, ਉਦੋਂ ਫਿਰ ਕੋਈ ਹੋਰ ਰੂਪ ਰੇਖਾ ਹੋ ਗਈ, ਫੈਡਰੇਸ਼ਨਾਂ ਟੁੱਟ ਗਈਆਂ, ਟੀਮਾਂ ਟੁੱਟ ਗਈਆਂ, ਲੋਕ ਜਿਹੜੇ ਕਲੱਬ ਸੀਗੇ ਉਹ ਕੋਈ ਤੁਹਾਡੇ ਵੱਲ ਚਲ ਗਿਆ, ਕੋਈ ਇੱਧਰ ਰਹਿ ਗਿਆ।
ਹੂੰ ਹੂੰ
ਉਹ ਚੇਂਜ ਸੀ ਵੀ ਆਪਾਂ ਉਸ ਕਲਾ ਕਲੇਸ਼ 'ਚ ਜਾਣਾ ਨਹੀਂ ਚਾਹੁੰਦੇ ਸੀ, ਆਪਾਂ ਸ਼ੌਂਕੀਆ ਤੌਰ ਤੇ ਸੀ। ਤੇ ਉਸ ਕਰਕੇ ਫਿਰ ਮੈਂ